ਸੋ ਇਸ ਵੇਲੇ ਦੀ ਵੱਡੀ ਖਬਰ ਸ਼ਹਿਰ ਗੁਰਦਾਸਪੁਰ ਤੋਂ ਆ ਰਹੀ ਹੈ। ਗੁਰਦਾਸਪੁਰ ਸ਼ਹਿਰ ਵਿੱਚ ਅੱਗਜਣੀ ਦੀ ਇੱਕ ਹੋਰ ਘਟਨਾ ਵਾਪਰੀ ਹੈ। ਦੇਰ ਰਾਤ ਸਰਕਾਰੀ ਕਾਲਜ ਰੋਡ ਤੇ ਸ਼ਹੀਦੀ ਗੇਟ ਦੇ ਨੇੜੇ ਸਥਿਤ ਇੱਕ ਨਾਈ ਦਾ ਖੋਖਾ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ ਹੈ। ਅੱਗ ਲੱਗਣ ਦਾ ਕਾਰਨ ਖੋਖੇ ਦੇ ਉੱਪਰੋਂ ਗੁਜ਼ਰਦੀਆਂ ਬਿਜਲੀ ਦੀਆਂ ਤਾਰਾਂ ਵਿੱਚ ਸ਼ਾਰਟ ਸਰਕਟ ਹੋਣਾ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪੀਸੀਆਰ ਮੁਲਾਜ਼ਮਾਂ ਦੀ ਮੁਸਤੈਦੀ ਨਾਲ ਬਾਕੀ ਦੁਕਾਨਾਂ ਅੱਗ ਦੀ ਚਪੇਟ ਵਿੱਚ ਆਉਣ ਤੋਂ ਬਚ ਗਈਆਂ। ਪੀਸੀਆਰ ਮੁਲਾਜ਼ਮਾਂ ਵੱਲੋਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਫਾਇਰ ਬ੍ਰਿਗੇਡ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਇਸ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ, ਪਰ ਉਦੋਂ ਤੱਕ ਪੂਰੇ ਦਾ ਪੂਰਾ ਖੋਖਾ ਹੀ ਅੰਦਰੋਂ ਸੜ ਕੇ ਸੁਆਹ ਹੋ ਚੁੱਕਿਆ ਸੀ। ਦੂਸਰੇ ਪਾਸੇ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਪੀੜਿਤ ਖੋਖਾ ਮਾਲਿਕ ਵਿਕਾਸ ਨੂੰ ਦੁਬਾਰਾ ਕੰਮ ਸ਼ੁਰੂ ਕਰਨ ਲਈ ਕੁਝ ਮਾਲੀ ਸਹਾਇਤਾ ਦਿੱਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਤੋਂ ਇਹ ਇੱਕ ਹੋਰ ਮੰਦਭਾਗੀ ਖਬਰ।
ਰਾਤ ਦੀ ਗੱਲ ਆ, ਕੋਈ ਇੱਕ ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਆਪਣੇ ਦੁਕਾਨ ਤੁਹਾਡੀ 'ਤੇ ਅੱਗ ਲੱਗੀ। ਜਦੋਂ ਮੈਂ ਆਇਆ ਤੇ ਫਾਈਵ ਉਹ ਆਪਣੇ ਫਾਇਰ ਬ੍ਰਿਗੇਡ ਵਾਲੇ ਆਏ ਦੇ ਸੀ, ਅੱਗ ਬੁਝਾਉਣ ਡੇ ਸੀ। ਉਹਨਾਂ ਨੇ ਆਪਣੇ ਸ਼ਟਰ ਸ਼ੁਟਰ ਤੋੜ ਕੇ ਤੇ ਅੱਗ ਬੁਝਾਈ ਆ। ਬੜਾ ਸਾਥ ਦਿੱਤਾ ਉਹਨਾਂ ਨੇ ਅੱਗ ਬੁਝਾਉਣ ਵਿੱਚ। ਆਪਣੇ ਉੱਤੋਂ ਇਹ ਲਾਗੇ ਖੰਭਾ ਜੇ, ਇੱਥੋਂ ਤਾਰ ਦਾ ਸਰਕਟ ਹੋਇਆ ਵਾ ਤੇ ਜਿਹਦੇ ਕਰਕੇ ਸਾਡੇ ਖੋਖੇ ਦਾ ਨੁਕਸਾਨ ਹੋਇਆ ਜੀ। ਨੁਕਸਾਨ ਭਾਈ ਮਸ਼ੀਨਾਂ ਮਸ਼ੂਨਾਂ ਸੀ ਅੰਦਰ ਕਟਿੰਗ ਵਾਲੀਆਂ, ਕੁਰਸੀਆਂ ਸੀ, ਸ਼ੀਸ਼ੇ ਸ਼ੂਸ਼ੇ ਲੱਗੇ ਦੇ ਸੀ, ਲੱਕੜ ਦੀ ਫਿਟਿੰਗ ਕਰਵਾਈ ਦੀ ਸੀ, ਉਹੀ ਸੀਲਿੰਗ ਕਰਵਾਈ ਦੀ ਸੀ। ਕੋਈ ਲੱਖ ਡੇਢ ਲੱਖ ਤੋਂ ਉੱਤੇ ਹੀ ਨੁਕਸਾਨ ਹੋਇਆ ਜੀ। ਆਪਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ। ਉਹ ਰਾਤੀ ਮੈਨੂੰ ਇੱਕ ਆਪਣੇ ਬਾਰਾਂ ਪਚਵੰਜਾ 'ਤੇ ਫੋਨ ਆਇਆ ਸੀ ਕਿਸੇ ਦਾ, ਉਹਨਾਂ ਨੇ ਦੱਸਿਆ ਕਿ ਤੁਹਾਡੀ ਦੁਕਾਨ 'ਤੇ ਅੱਗ ਲੱਗੀ ਹੈ। ਜਦੋਂ ਮੈਂ ਆਇਆ ਤੇ ਫਾਈਵ ਆਪਣੇ ਫਾਇਰ ਬ੍ਰਿਗੇਡ ਤੇ ਪੀ ਸੀ ਆਰ ਵਾਲੇ ਅੱਗ ਬੁਝਾ।
ਇਹ ਸਹਾਇਤਾ ਰਾਸ਼ੀ ਕਾਹਦੀ ਆ? ਇਹ ਤੇ ਸਿਰਫ ਇੱਕ ਅ, ਅ, ਕਹਿੰਦੇ ਜ਼ਖਮ ਤੇ ਮਲਮ ਲਾਉਣ ਵਾਲੀ ਗੱਲ ਹੈ ਵੀ ਅਸੀਂ ਵਪਾਰ ਮੰਡਲ ਵੱਲੋਂ ਅੱਜ ਸਵੇਰੇ ਮੈਨੂੰ ਅ, ਪੱਪੂ ਪ੍ਰਧਾਨ ਜੀ ਨੇ ਇਹਨਾਂ ਸਵੇਰੇ ਮੈਨੂੰ ਫੋਨ ਆਇਆ ਵੀ ਐਸ ਐਸ ਕਾਲਜ ਰੋਡ ਤੇ ਇੱਕ ਅ, ਅ, ਆਪਣਾ ਕਟਿੰਗ ਦਾ ਕੰਮ ਕਰਦੇ ਨੇ, ਕੀ ਨਾਂ ਆਪਣਾ?
ਵਿਕਾਸ।
ਵਿਕਾਸ ਜੀ। ਤੇ ਇਹਨਾਂ ਦੀ ਦੁਕਾਨ ਨੂੰ, ਖੋਖੇ ਨੂੰ ਅਗਨੀ ਭੇਟ ਹੋ ਗਈ ਕਿਸੇ ਤਰ੍ਹਾਂ ਸ਼ਾਰਟ ਸਰਕਟ ਦੇ ਨਾਲ। ਤੇ ਇਹਨਾਂ ਦਾ ਮੈਂ ਮੈਂ ਵੇਖਿਆ ਵਾ ਵੀ ਟੋਟਲੀ ਲਾਸ ਹੈਗਾ ਵਾ, ਨੁਕਸਾਨ ਤੇ ਇਹਦਾ ਬਹੁਤ ਜ਼ਿਆਦਾ ਵਾ। ਪਰ ਮੈਂ ਅ, ਪਿਛਲੇ ਦਿਨੀ ਵੀ ਗੁਰਦਾਸਪੁਰ 'ਚ ਬੜੀ ਘਟਨਾ ਹੋਈ, ਉਹਦੇ ਵਿੱਚ ਵੀ ਜੋ ਸਾਡੇ ਕੋਲ ਤਿਲ ਫੁੱਲ ਹੋਇਆ ਆਪਾਂ ਉਹਨਾਂ ਨੂੰ ਮਲਮ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਆਪਾਂ ਕਿਸੇ ਦਾ ਘਾਟਾ ਨਹੀਂ ਪੂਰਾ ਕਰਦੇ, ਤੇ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਇੱਕ ਸਮਾਜਿਕ ਤੌਰ ਤੇ ਕਿ ਸਬੂਤ ਵੀ ਅਸੀਂ ਇਕੱਠੇ ਇੱਕ ਦੂਜੇ ਦੇ ਨਾਲ ਹੀ ਇਕੱਠੇ ਗਏ ਹਾਂ। ਤੇ ਅੱਜ ਅਸੀਂ ਮੇਰੇ ਸਾਥੀ ਸਾਰੇ ਰੰਜੂ ਜੀ, ਸ਼ੋਕ ਵੈਦ ਜੀ, ਅਨਲ ਜੀ, ਪੰਕਜ ਜੀ, ਅ, ਸਰਨਾ ਸਾਹਿਬ, ਇਹ ਸਾਰੇ ਆਏ ਨੇ ਮੇਰੇ ਨਾਲ ਵੀ ਇਸ ਕਰਕੇ ਇੱਕ ਦੁੱਖ ਸਾਂਝਾ ਕਰਨ ਆਏ ਆ। ਆਪਾਂ ਦੁੱਖ ਕਿਸੇ ਦਾ ਖਤਮ ਨਹੀਂ ਕਰਦੇ, ਪਰ ਇਹ ਹੈ ਇੱਕ ਵਪਾਰ ਮੰਡਲ ਨੇ ਇੱਕ ਉਪਰਾਲਾ ਕੀਤਾ ਵਾ ਵੀ ਆਪਾਂ ਸਮਾਜਿਕ ਤੌਰ ਤੇ ਜਿੰਨੇ ਮੇਰੇ ਦੁਕਾਨਦਾਰ ਨੇ, ਭਾਵੇਂ ਉਹ ਰੇਹੜੀ ਫੜੀ ਵਾਲਾ, ਭਾਵੇਂ ਉਹ ਕੋਈ ਸਰਾਫਾਂ ਤੱਕ ਹੈ, ਤੇ ਪ੍ਰਮਾਤਮਾ ਅੱਗੇ ਸਾਰਿਆਂ ਦੀ ਇਹੀ ਇਹ ਦੁਆ ਮੰਗਦਾ ਸਾਰੇ ਆਪਣੇ ਘਰ ਹੱਸਦੇ ਵਸਦੇ ਰਹਿਣ, ਇਹੋ ਜਿਹਾ ਕਾਂਡ ਕਿਸੇ ਦੁਸ਼ਮਣ ਨਾਲ ਨਹੀਂ ਹੋਏ। ਪਰ ਇਹ ਸੁੱਖ ਦੁੱਖ ਜਿਹੜਾ ਨਾ, ਇਹ ਇੱਕ ਜ਼ਿੰਦਗੀ ਦਾ ਪਾਰਟ ਹੈ। ਇਹ ਹਿੱਸ ਸੁੱਖ ਦੁੱਖ ਇਹ ਆਉਂਦੇ ਜਾਂਦੇ ਰਹਿੰਦੇ ਨੇ, ਪਰ ਇਦੋਂ ਜਦੋਂ ਅਸੀਂ ਕਿਤੇ ਇਕੱਠੇ ਹੋ ਕੇ ਕਿਸੇ ਦੇ ਨਾਲ ਦੁੱਖ ਵਿੱਚ ਹੀ ਸਾਂਝ ਪਾ ਲੈਂਦੇ ਨੇ, ਤਾਂ ਉਹਦਾ ਦੁੱਖ ਥੋੜ੍ਹਾ ਜਿਹਾ ਘੱਟ ਜਾਂਦਾ ਵਾ। ਉਸ ਦੁੱਖ ਨੂੰ ਘਟਾਉਣ ਵਾਸਤੇ ਅੱਜ ਅਸੀਂ ਫੇਰ ਆਏ ਹਾਂ ਤੇ ਆਪਾਂ ਜੋ ਵੀ ਛੋਟੀ ਜਿਹੀ ਰਾਸ਼ੀ ਇਹਨਾਂ ਨੂੰ ਦਿੱਤੀ ਹੈ ਕਿ ਇਹ ਆਪਣੇ ਦੁਕਾਨ ਦੀ ਮੁੜ ਕੇ ਸਫਾਈ ਕਰਨ ਕਰ ਸਕਣ, ਆਪਣਾ ਮਾੜਾ ਮੋਟਾ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਜੋੜ ਕੇ ਬੇਨਤੀ ਕਰਨੀ ਹੈ ਵੀ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਦੀਆਂ ਇੰਸ਼ੋਰੈਂਸਾਂ ਜ਼ਰੂਰ ਕਰਵਾਓ, ਬਹੁਤ ਲਾਜ਼ਮੀ ਹੈ। ਔਰ ਆਪਣੇ ਆਪਣੇ ਦੁਕਾਨਦਾਰਾਂ ਦੇ ਚੌਂਕੀਦਾਰ, ਸਿਕਿਉਰਿਟੀ ਗਾਰਡ ਜ਼ਰੂਰ ਰੱਖੋ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਨੇ। ਇੱਥੇ ਚੋਰੀਆਂ ਡਕੈਤੀਆਂ ਦਿਨੇ ਰਾਤ ਹੋ ਰਹੀਆਂ ਨੇ। ਔਰ ਮੈਂ ਪਿਛਲੇ ਦਿਨੀ ਜਿਹੜੇ ਹਫ਼ਤਾ ਪਹਿਲਾਂ ਦੀਨਾ ਆਪਣਾ ਗੀਤਾ ਭਵਨ ਰੋਡ ਤੇ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਸ਼ਰੇਆਮ ਸੀਸੀਟੀਵੀ ਕੈਮਰੇ ਦੇ ਵਿੱਚ ਅੱਗ ਲਾਉਂਦਾ ਮਤਲਬ ਬੰਦਾ ਉੱਥੇ ਵੇਖਿਆ ਗਿਆ, ਔਰ ਅੱਗ ਇੰਨੀ ਭੜਕ ਗਈ ਕਿ ਜੇ ਸਮੇਂ ਹੁੰਦਿਆਂ ਨਾ ਉਹ ਪਤਾ ਚੱਲਦਾ ਤੇ ਉਹ ਵੀ ਪੰਜ ਸੱਤ ਦੁਕਾਨਾਂ ਦਾ ਨੁਕਸਾਨ ਹੋ ਜਾਣਾ ਸੀ। ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਦਾ ਟਾਈਮ ਰਹਿੰਦਿਆਂ ਪਤਾ ਲੱਗ ਗਿਆ ਤਾਂ ਅੱਗ ਤੇ ਉਹਨਾਂ ਕਾਬੂ ਪਾ ਲਿਆ। ਤੇ ਮੈਂ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਸ਼ਹਿਰ ਪੀਸੀਆਰ ਵਾਲਿਆਂ ਨੇ ਇੱਕ ਪਹਿਲ ਕਰਕੇ ਤੇ ਜਿਹੜਾ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ, ਇਹ ਸ਼ਲਾਘਾਯੋਗ ਕੰਮ ਹੈ। ਤੇ ਮੈਂ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਜਿਹੜਾ ਗੀਤਾ ਭਵਨ ਰੋਡ ਤੇ ਕਾਂਡ ਹੋਇਆ, ਜਿਸ ਬੰਦੇ ਨੇ ਅੱਗ ਲਾਈ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਬਿਲਕੁਲ ਸਾਹਮਣੇ ਹੈ, ਉਹਨੂੰ ਬੇਨਕਾਬ ਕੀਤਾ ਜਾਵੇ, ਉਹਨੂੰ ਕਾਬੂ ਕੀਤਾ ਜਾਵੇ। ਕੋਈ ਐਸਾ ਸ਼ਹਿਰ ਦੇ ਵਿੱਚ ਗਰੋਹ ਤਾਂ ਨਹੀਂ ਹੈ ਜਿਹੜਾ ਇਹ ਕਾਂਡ ਕਰ ਰਿਹਾ ਵਾ।